Hello everyone, welcome back to my another video. ਉਮੀਦ ਕਰਦੀ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਅਸੀਂ ਵੀ ਬਹੁਤ ਵਧੀਆ ਏ। ਤੇ ਮੈਂ ਬਲੌਗ ਨੂੰ ਸਟਾਰਟ ਕੀਤਾ ਅੱਜ ਫਿਰ ਤੋਂ। ਆ ਦੇਖੋ ਨਿੱਕੂ ਸਾ ਕਾਕਾ, ਨਿੱਕੂ ਸਾ ਕਾਕਾ। ਲੈ ਲੈ wifi ਦੀ ਖੁਸ਼ੀ ਚੱਕੜੀ ਤੇ ਚੱਕੇ ਪਏ ਜੋਂਟੇ। wifi ਲਗਵਾਇਆ ਅੱਜ ਅਸੀਂ, ਦੱਸ ਦੇ ਨੱਚ ਤਾਂ YouTube ਦੀਆਂ ਤੁੱਕਾਂ ਡਾਈਆਂ ਪਈਆਂ।
ਅੰਦਰ ਜਾ ਕੇ ਡਾਂਸ ਕਰ, ਚੱਲ ਡਾਂਸ ਕਰਕੇ ਦਿਖਾ ਦੇ।
ਕਾਕਾ ਨੱਚਾ
ਆਏ ਕਿੰਨਾ ਸੋਹਣਾ ਨੱਚਦਾ। ਸਹੀ ਗੱਲ ਹੈ। ਨਹੀਂ ਚਾਹਤੇ ਨਾ।
ਆਨੀ ਦੇਖ ਜਵਾਨੀ ਦੇਖ ਬੰਨੀ ਦੇਖ ਆਖੇ ਦੇਖ ਮੱਥਾ ਟੇਕ ਬੈਠਾ ਬੈਠਾ ਪਾਣੀ ਦੇਖ ਉੱਪਰ ਜਾ ਕੇ ਨੀਚੇ ਜਾ ਕੇ ਪਟ ਜਾਣਾ ਮੈਂ ਦੇਖ ਪਟਾਕੇ ਡਾਲ ਡਾਕੇ ਡਾਲ ਡਾਕੇ ਦਰਵਾਜ਼ੇ ਕੇ ਅੰਦਰ ਆ ਕੇ ਕੋ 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 ਕੋ।
ਦੇ ਦੇ।
ਲੈ ਦੇਖ ਦੇਖ ਰੁਕ ਜਾ।
ਇੱਕ ਮਿੰਟ ਇੱਕ ਮਿੰਟ ਗਾਇਜ਼, ਅਸੀਂ ਬਹੁਤ ਜ਼ਿਆਦਾ ਮਿਹਨਤ ਕਰਦੇ ਆ ਵੀਡੀਓ ਬਣਾਉਣ ਦੇ ਵਿੱਚ। ਹੱਸਦੀ ਕਿਆ ਨਹੀਂ, ਮਿਹਨਤ ਨਹੀਂ ਕਰਦੇ? ਪਹਿਲਾਂ ਮੈਨੂੰ ਇਹ ਦੱਸ ਤੂੰ।
ਨਹੀਂ, ਹਾਂ ਹਾਂ ਹੂੰ
ਨਹੀਂ ਕਰਦੇ ਆ ਨਾ ਆਪਾਂ ਤਾਂ ਸਾਰਾ ਦਿਨ ਘਰ ਦਾ ਕੰਮ ਵੀ ਕਰਦੀਆਂ ਹਨਾ। ਫਿਰ ਪਹਿਲੀ ਗੱਲ ਆ ਵਲੋਗਿੰਗ ਕਰਨ ਦਾ ਸਾਨੂੰ ਇਹ ਨਹੀਂ ਪਤਾ ਲੱਗਦਾ ਅਸੀਂ ਬਣਾਈਏ ਕਿਆ।
ਹਾਂ,
ਮੈਂ ਸੋਚਿਆ ਕਿ ਚਲੋ ਅੱਜ ਵਲੋਗ ਬਣਾ ਲੈਂਦੇ ਆ ਨਾ, ਤੇ wifi ਲਵਾਇਆ।
ਅੱਜ ਅਸੀਂ wifi ਲਵਾਇਆ ਹੈ ਨਾ, ਤਾਂ ਕਰਕੇ ਬਣਾ ਰਹੀ ਆ।
ਹਾਂਜੀ ਹੂੰ ਤਾਂ ਕਰਕੇ ਨਹੀਂ ਬਣਾ ਰਹੀ, ਬਣਾਉਂਦੀ ਤਾਂ ਮੈਂ ਵਿੱਚ ਜਿਹਨੂੰ ਗੈਪ ਪਾ ਕੇ ਬਣਾ ਦਿੰਦੀ ਆ। ਮੈਂ ਅੱਜ ਸੋਚਿਆ ਕਿ ਚਲੋ ਅੱਜ ਵਲੋਗ ਬਣਾਉਂਦੇ ਆ ਆਪਾਂ ਹਨਾ, ਤੇ ਕੁਝ ਹੈ ਨਹੀਂ ਸੀ। ਮਿਹਨਤ ਕਿਉਂ ਮਿਹਨਤ ਨਹੀਂ ਕਰਦੇ? ਇਹਦੇ ਵਿੱਚ ਮਿਹਨਤ ਕਰਦੇ ਆ ਗਾਈਜ਼, ਕੋਈ ਵੀ ਚੀਜ਼ ਹੈ ਉਹਦੇ ਵਾਸਤੇ ਮਿਹਨਤ ਤਾਂ ਲੱਗਦੀ।
ਨਾ, ਮੈਂ ਕਰਦੀ ਆ ਜੀ ਮਿਹਨਤ ਕਰ।
ਮੈਨੂੰ ਬਹੁਤ ਟਾਈਮ ਹੋ ਗਿਆ, ਕਾਫੀ ਸਾਲ ਹੋ ਗਏ ਮਿਹਨਤ ਕਰਦੀ ਨੂੰ ਮੈਨੂੰ।
ਹੂੰ, ਨੌ ਸਾਲ ਹੋ ਗਏ ਮਿਹਨਤ ਕਰਦੀ ਆ।
ਬਾਕੀ ਤੁਸੀਂ ਵੱਧ ਤੋਂ ਵੱਧ, ਸਹੀ ਗੱਲ, ਮਿਹਨਤ ਕਰਦੀ ਆ ਪਰ ਤੁਸੀਂ ਕੋਈ ਰਿਸਪੌਂਸ ਨਹੀਂ ਅੱਛਾ ਦਿੰਦੇ। ਵੱਧ ਤੋਂ ਵੱਧ ਦੇਖੋ ਯਾਰ ਵੀਡੀਓ ਨੂੰ ਜਾ ਕੇ, ਬਲੌਗ ਨੂੰ ਪਿਆਰ ਦਿਓ, ਲਾਈਕ ਸ਼ੇਅਰ ਕਮੈਂਟ ਕਰੋ। ਹਾਂਜੀ, ਤੁਸੀਂ ਵੀ ਕੋਈ ਵਿਚਾਰ ਸਾਂਝਾ ਕਰਨੇ? ਨਹੀਂ, ਮੈਂ ਤੁਹਾਡੇ ਨਾਲ ਸਾਰਿਆਂ ਨਾਲ ਇਹੀ ਮੈਂ ਗੱਲ ਦੁਬਾਰਾ ਤੋਂ ਫੇਰ ਰਿਪੀਟ ਕਰ ਰਹੀ ਹਾਂ ਕਿ ਕਾਫੀ ਟਾਈਮ ਹੋ ਗਿਆ ਮੈਨੂੰ ਵੀ ਬਲੌਗਿੰਗ ਕਰਦੀ ਨੂੰ, ਬਟ ਤੁਸੀਂ ਕੋਈ ਅੱਛਾ ਰਿਸਪੌਂਸ ਨਹੀਂ ਦਿੰਦੇ। ਪਲੀਜ਼ ਰਿਕੁਐਸਟ ਹੀ ਆ ਕਿ ਵੱਧ ਤੋਂ ਵੱਧ ਵੀਡੀਓ ਨੂੰ ਦੇਖਿਆ ਕਰੋ ਜਾ ਕੇ, ਵਧੀਆ ਲੱਗਦੀ ਹੁੰਦੀ ਤਾਂ ਛੋਟਾ ਜਿਹਾ ਕਮੈਂਟ ਪਾਸ ਕਰ ਦਿਆ ਕਰੋ, ਠੀਕ ਹੈ?
ਕਿਸੇ ਨੂੰ ਕਹਿ ਨਾ ਕਮੈਂਟ ਪਾਸ ਕਰਨ ਨੂੰ, ਜਿੱਦਾਂ ਕੋਈ ਉਹਦੀ ਕਿਆ ਕਹਿੰਦੇ ਹੁੰਦੇ ਆ, ਕਿਸੇ ਐਕਟਰ ਨੂੰ ਕਹਦੇ ਕਮੈਂਟ ਵਿੱਚ ਆ ਜਾਵੇ।
ਕਿਹਦੀ ਕੋਈ ਐਕਟਰ ਕਮੈਂਟ ਕਰ ਦੋ। ਆ ਮੇਰੀ ਦਰਾਣੀ ਕਹਿ ਰਹੀ ਹੈ, ਕਹਿੰਦੀ ਕਿਸੇ ਐਕਟਰ ਨੂੰ ਕਹਿ, ਕੋਈ ਐਕਟਰ ਦੇਖ ਰਿਹਾ ਸਾਡਾ ਬਲੌਗ, ਜੇ ਕੋਈ ਸਾਡਾ ਐਕਟ ਆਏ ਆਏ।
ਕੁਲਵਿੰਦਰ ਬਿੱਲਾ, ਕੁਲਵਿੰਦਰ ਬਿੱਲਾ।
Lollipop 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 lollipop. Guys vlog enjoy ਕਰੋ, ਅਸੀਂ ਤਾਂ ਬਹੁਤ ਜ਼ਿਆਦਾ enjoy ਕਰ ਰਹੇ ਹਾਂ ਅੱਜ।
ਇਸੇ ਖੁਸ਼ੀ ਚ ਮੈਂ ਚਾਹ ਪੀਤੀ
ਇਹ ਤੈਨੂੰ ਨੱਕੇ ਨੱਕ। ਚਲੋ ਡਾਂਸ ਕਰੋ, ਡਾਂਸ ਦੋਨੋਂ ਡਾਂਸ। ਕਾਕੇ ਤੁਸੀਂ ਵੀ ਆ ਜਾਓ, ਆ ਜਾਓ, ਆ ਜਾਓ। ਮਿਲਦੇ ਆ ਥੋੜੀ ਦੇਰ ਤੱਕ। ਆ ਝੂਟੇ ਲਓ। ਸਾਡੀ ਕੰਧਾਂ ਦੀ ਬੁਰੀ ਹਾਲਤ ਹੋਈ ਪਈ ਹੈ।
ਆਏ ਮੈਨੂੰ ਵੀ ਕਹਿ ਰੂ ਗਾਹ ਗਦਾ।
Everybody.
ਆਏ ਹਾਏ, ਠੀਕ ਨਹੀਂ ਬੈਠੀ ਹੈਗੀ।
ਮੈਂ ਵੀ।
ਨਿਆਣੇ ਤਿਆਰ ਹੋ ਕੇ ਖੜੇ। ਥੱਲੇ ਵਾਲੀ ਚ ਬਹਿ ਜਾ, ਜ਼ਰੂਰੀ ਅੱਡੀ ਉੱਚੀ ਤੇ ਬੈਠਣਾ?
ਉੱਥੇ ਫਿਰ ਜਮਾ ਹੀ ਹੁੰਦੇ ਹੋਣੇ। ਆ ਜਾ ਕਾਕਾ, ਇੱਧਰ ਆ ਵੀ ਹੈ ਨਾ।
ਝੂਟੇ ਮਾਟੇ ਝੂਟੇ। ਕਾਕੇ ਦੇਖੀ,
ਚਲੋ ਜੀ, ਹੁਣ ਕਾਕੇ ਦੀ ਵਾਰੀ।
ਮਜ਼ਾ ਆਇਆ?
ਕਾਕੇ ਆ ਜਾ, ਛੋਟੇ ਕਾਕੇ, ਛੋਟੇ ਕਾਕੇ ਆ ਜਾ,
ਹੁਣ ਛੋਟਾ ਕਾਕਾ, ਚੱਲ ਛੋਟਾ ਕਾਕੇ ਚੱਲ ਉੱਧਰ ਚੱਲ।
ਆ ਜਾ, ਝੂਟੇ ਲੈ, ਝੂਟੇ ਲੈ ਲੈ।
ਚਲੋ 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 ਜੀ, ਚਲੋ ਜੀ, ਚਲੋ ਜੀ, ਉੱਪਰ ਚੱਲੀਏ, ਉੱਪਰ ਚੱਲੀਏ, ਕਮਰੇ 'ਚ ਚੱਲੀਏ, ਕਮਰੇ 'ਚ। ਚਲੋ ਫਿਰ, ਅੱਜ ਧੁੱਪ ਹੈ ਨਹੀਂ ਇੰਨੀ ਖਾਸ। ਚਲੋ ਜਾਣਾ, ਚਲੋ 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 ਚਲੋ। ਚੱਲ ਫਿਰ ਨੀਨੀ ਕਰਾਉ ਮੇਰੇ ਬੱਚੇ ਨੇ। ਹੁਣ ਟਾਈਮ ਹੋ ਗਿਆ ਪੰਜ। ਮੈਂ ਸਬਜ਼ੀ ਦੀ ਤਿਆਰੀ ਕਰਨ ਲੱਗੀ ਆ। ਸਬਜ਼ੀ ਦੇ ਵਿੱਚ ਮੈਂ ਗੋਭੀ ਕੱਟ ਕਰ ਲਈ ਹੈ, ਆਲੂ ਕੱਟ ਕਰ ਰਹੀ ਹਾਂ। ਸਬਜ਼ੀ ਬਣਾਉਂਦੀ ਹਾਂ ਯਾਰ, ਜਲਦੀ ਬਣਾ, ਇਹ ਜਲਦੀ ਇਸ ਕਰਕੇ ਬਣਾਉਣਾ ਪੈਂਦਾ ਬੱਚਿਆਂ ਕਰਕੇ। ਚਲੋ ਫ੍ਰੀ ਹੋ ਜਾਂਦੇ ਆ ਨਾ ਜਲਦੀ, ਫਿਰ ਬੱਚੇ ਬਣਾ ਲੈਂਦੇ। ਆਲੂ ਕੱਟ ਕਰਦੀ ਹਾਂ, ਮਿਲਦੇ ਆ ਸਬਜ਼ੀ ਨੂੰ ਤੜਕਾ ਲਗਾਉਣ ਟਾਈਮ। ਘੈਂਟ ਜਿਹਾ ਤੜਕਾ ਲਗਾ ਕੇ ਫਿਰ ਤੁਹਾਨੂੰ ਮਿਲਦੀ ਆ। ਬਲੌਗ ਨੂੰ ਕੰਟੀਨਿਊ ਕਰਦੇ ਆਪਾਂ। ਬੈਂ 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 ਬੈਂ, ਜਦੋਂ ਤੱਕ ਕਾਕਾ ਫੋਨ ਦੇਖ ਲੂਗਾ। Okay, bye bye guys, bye. Vlog ਨੂੰ ਐਂਡ ਤੱਕ ਜ਼ਰੂਰ ਦੇਖਿਓ, ਨਹੀਂ ਤਾਂ ਫਿਰ ਕਾਚੂ ਨੇ ਐਵੇਂ ਕਰ ਦੂੰਗੇ। ਬਾਏ। ਹਾਂਜੀ, ਕਿੱਥੇ ਚੱਲੇ, ਕਿੱਥੇ ਚੱਲੇ? ਇਹ ਬਿੱਲੀ ਰੋਜ਼ ਆਉਂਦੀ ਸਾਡੇ ਘਰ, ਬਹੁਤ ਰੋਜ਼ ਰੋਜ਼। ਇੱਕ ਉਹ ਬੈਠਾ ਸ਼ੇਰੂ। ਚਲੋ ਮੈਂ ਤਾਂ ਕੰਮ ਛੱਡ ਕੇ ਇੱਧਰ ਇੰਡਕਸ਼ਨ ਔਨ ਕਰਕੇ ਇੱਕ ਸਾਈਡ ਮੈਂ ਗੋਭੀ ਨੂੰ ਬੋਇਲ ਕਰ ਲੈਣਾ, ਇੱਕ ਸਾਈਡ ਫਿਰ ਮੈਂ ਮਸਾਲਾ ਇਹਨੂੰ ਚੌਪ ਕਰਦੀ ਹਾਂ। ਕੁੱਟ ਕੇ ਬਣਾਉਂਗੇ, ਕੁੱਟ ਕੇ, ਕੁੱਟ ਕੇ, ਕੁੱਟ ਕੇ, ਕੁੱਟ ਕੇ, ਬਹੁਤ ਮਜ਼ਾ ਸਵਾਦਿਸ਼ਟ ਖਾਣਾ ਬਣਦਾ। ਵੈਸੇ ਤਾਂ ਮੈਂ ਜੀਰੇ ਨੂੰ ਐਵੇਂ ਹੀ ਪਾਉਂਦੀ ਹਾਂ ਇਹਦੇ ਵਿੱਚ, ਬਟ ਅੱਜ ਮੈਂ ਕੁੱਟ ਕੇ ਪਾਉਂਗੀ। ਕੁੱਟ ਕੇ ਹੋਰ ਵੀ ਜ਼ਿਆਦਾ ਵਧੀਆ ਲੱਗਦਾ। ਤੁਸੀਂ ਵੀ ਟੇਸਟ ਕਰਿਓ ਤੇ ਦੱਸਿਓ।
ਇੱਕ ਬੜੀ ਕੁੰਡੀ ਹੁੰਦੀ ਉਹਦੇ ਵਿੱਚ, ਇਹ ਵੈਸੇ ਸਹੀ ਹੈ। ਬੱਚੇ ਛੋਟੇ ਛੋਟੇ। नन्हा मुन्ना राही हूँ, देश का सिपाही हूँ, बोलो मेरे संग जय हिंद जय हिंद। ਮੈਂ ਰੋਮ ਦੇਖ, ਮੈਨੂੰ ਹੁਣ ਇਹਨਾਂ ਨੇ ਬਣਾਉਣ ਨਹੀਂ ਦੇਣਾ ਔਰ ਆਪਣਾ ਹੀ ਗਾਹ ਮਚਾ। ਹਾਂਜੀ, ਫਰਮਾਓ ਜੀ।
ਕਿਆ ਲੱਗੇ ਬਣਾਉਣ?
ਗੋਭੀ ਜੀ।
ਅੱਛਾ।
ਹਾਂਜੀ, ਨਾ ਬਣਾਈਏ ਜੀ?
ਨਾ ਪਕੌੜੇ ਬਣਾਉਣ।
ਹੂੰ ਸਬਜ਼ੀ ਬਣਾ ਲਈਏ ਭੈਣੇ। ਮੈਂ ਕਿਹਾ ਚੱਲ ਨਾਲ ਨਾਲ ਸਬਜ਼ੀ ਦੀ ਰੈਸਪੀ ਸ਼ੋ ਸ਼ੇਅਰ ਹੋ ਜੂਗੀ, ਸ਼ੋ ਹੋ ਜੂਗੀ। ਕੜਾਹੀ ਹਜੇ ਖਾਲੀ ਹੈ,
ਤੇਲ ਪਾ ਲਾ।
ਰੁਕ ਜਾ ਬਸ ਜੀ। ਤੇਲ ਅਸੀਂ ਰੱਖਤਾ ਹੁਣ ਗਰਮ ਹੋਣ ਲਈ। ਕੁੜੀ ਸਾਡੀ ਕਾਮੀ ਕੱਪੜੇ ਲੈ ਕੇ ਆ ਰਹੀ ਹੈ। ਕੱਪੜੇ ਦੀ ਪੰਡਾਂ ਭਰ ਦਿੱਤੀਆਂ ਆ। ਹੈ,
ਨੀਚੇ ਗਿਰੀਆਂ ਪਈਆਂ।
ਚੱਲ
ਕੱਪੜੇ ਕਿੱਥੇ ਪਾਵਾਂ? ਇਹ ਨਾ
ਇੱਥੇ ਪਾ ਨਾ, ਗਰਿੱਲਾਂ ਤੇ ਪਾ ਦੇ ਤਾਂ।
ਗਿੱਲੇ ਆ ਇਹ, ਰਾਤ ਨੂੰ ਫਿਰ ਤਾਰਨੇ ਪੈਣੇ।
ਬੋਇਲ ਕਰਦੇ ਨੇ ਇਹਨੂੰ ਫਿਰ ਅੱਛੇ ਤੇ ਨਾ। ਵੈਸੇ ਹੁੰਦੀ ਤਾਂ ਹੈ ਨਹੀਂ ਸੂਡੀ ਦੇ ਵਿੱਚ, ਫਿਰ ਵੀ ਬੋਇਲ ਕਰੇ ਤੇ ਨਾ ਅੱਛੇ ਸੇ ਹੋ ਜਾਂਦਾ। ਇੱਧਰ ਮੈਂ ਚੌਪ ਕਰ ਲਿਆ, ਤੁਸੀਂ ਆਪਣੇ ਮੁਤਾਬਿਕ ਚੌਪਰ 'ਚ ਚੌਪ ਕਰ ਸਕਦੇ ਹਾਂ। ਅਸੀਂ ਵੈਸੇ ਇਹਨੂੰ ਕੱਟ ਕਰ ਲਿਆ ਛੋਟੇ ਛੋਟੇ ਉਹਦੇ ਵਿੱਚ। ਹਾਂਜੀ, ਲੈ ਫੜ ਕੈਮਰਾ ਇੱਧਰ ਤੇ। ਯਾਰ ਆਪਾਂ ਤਾਂ ਨਹੀਂ ਕਾਤੇ ਬਾਹਰ ਲਾਈਟ
ਹੂੰ। ਕਰ ਹੁਣ ਉਹ ਕਰਤੇ ਤੇ।
ਹੁਣ ਕਿਆ ਲਾਈਟ ਹੋ ਨਾ ਸਹੀ ਆ ਰਹੀ ਹੈ।
ਹੂੰ ਹਾਂ।
ਵੈਸੇ ਹਜੇ ਆਇਲ ਹੋਇਆ ਨਹੀਂ ਹੈਗਾ ਗਰਮ। ਦੋ ਮਿੰਟ ਰੁਕ ਜਾ। ਨਾਲ ਨਾਲ ਮੈਂ ਕਿਹਾ ਚਲੋ ਹੋਰ ਤਾਂ ਹੈ ਨਹੀਂ ਕੁਛ। ਵੈਸੇ ਤਾਂ ਮੈਂ ਮਸ਼ੀਨ ਵਿੱਚ ਕਰ ਦਿੰਦੀ ਆ ਇਹਨੂੰ, ਪੇਸਟ ਨੂੰ, ਸਾਰੇ ਨੂੰ, ਮਸਾਲੇ ਨੂੰ। ਅੱਗੇ ਅੱਗੇ ਕਿਹਾ ਮੈਨੂੰ ਤੂੰ ਦੱਸ ਨਾ, ਮੈਂ ਤਾਂ ਹੀ ਬੋਲੂੰਗੀ।
ਹੋਰ ਬੋਲੋ।
ਤੂੰ ਤਾਂ ਮੈਨੂੰ ਹਸਾਈ ਜਾਂਦੀ।
ਪਾ ਦੋ ਉਹਦੇ ਚ।
ਪਾ ਰਹੀ ਆ ਨਾ, ਹੋ ਗਿਆ ਹੋ ਗਿਆ, ਜੀਰਾ ਪਾਤਾ ਮੈਂ।
ਜੀਰਾ ਜੀਰਾ।
ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਨਹੀਂ
ਪਿਆਜ਼ ਪਾਓ। ਆ ਪਾਉਂਗੇ।
ਆ, ਹੁਣ ਇਹਦੇ ਵਿੱਚ ਅਸੀਂ ਪਿਆਜ਼ ਐਡ ਕਰਨੇ ਆ। ਮੈਂ ਅਲੱਗ-ਅਲੱਗ ਤਰੀਕੇ ਨਾਲ ਬਣਾਉਂਦੀ ਆ, ਹਰ ਰੋਜ਼ ਤੁਹਾਨੂੰ ਨਵਾਂ ਨਵਾਂ ਤਰੀਕਾ ਮਿਲੂਗਾ। ਸਹੀ ਵੀ ਆ ਰਹੀ ਹੈ ਨਾ ਪ੍ਰੋਪਰ?
ਹਾਂ ਹਾਂ।
ਨਾਲੇ ਵਿੱਚ ਟਮਾਟਰ ਐਡ ਕਰ ਦੋ।
ਉਹ ਪਾ ਲੈਣੇ ਤੇ ਵਿੱਚੋਂ ਨਾ ਗਾਜਰਾਂ ਤੇ ਮਟਰ ਪਏ ਸੀਗੇ।
ਹਾਂ, ਚੱਕ ਲਿਆਂਦੀ।
ਹਾਂ। ਮਿਕਸ ਵੀ।
ਸਿਮ ਗੈਸ ਤੇ ਇਹਨਾਂ ਨੂੰ ਥੋੜਾ ਥੋੜਾ ਪਕਾਉਣਾ। ਇੱਧਰ ਲੈ ਕੇ ਕਲੋਜ਼। ਹਾਂਜੀ, ਆ ਰਹੀ ਹੈ ਜੀ।
ਕੜਾਈ ਬਹੁਤ ਕਾਲੀ ਹੋ ਗਈ।
ਚੱਲ ਕੋਈ ਨਹੀਂ, ਜਿੱਥੇ ਸਬਜ਼ੀਆਂ ਬਣਦੀਆਂ ਹੋਣ ਉੱਥੇ ਕੜਾਹੀ ਕਾਲੀ ਹੋਈ ਨਜ਼ਰ ਆਊਗੀ ਹਰ ਘਰ ਦੇ ਵਿੱਚ।
ਵੈਸੇ ਅਸੀਂ ਵਾਸ਼ ਇਹਨੂੰ ਬਥੇਰਾ ਕਰਦੇ, ਰਗੜ ਰਗੜ ਕੇ ਹੁੰਦਾ ਨਹੀਂ ਹੈਗਾ। ਤੇਲ ਦੇ ਨਾਲ ਨਾ ਥੋੜੀ ਜਿਹੀ ਅੰਦਰੋਂ ਖਰਾਬ ਹੋ ਚੁੱਕੀ ਆ। ਹਾਂਜੀ ਹਾਂਜੀ ਬੋਲੋ। ਦਵਾਈ ਬੰਦ ਕਰੋ। ਆ ਦੇਖੋ ਕਿੰਨਾ ਅੱਛਾ ਕਲਰ ਆ ਗਿਆ ਨਾ ਸਿਮ ਗੈਸ ਤੇ। ਵੈਸੇ ਵੈਸੇ ਨਾ ਉਹਦੇ ਮੈਂ ਚੌਪ ਕਰ ਚੌਪਰ ਵਿੱਚ ਚੌਪ ਕਰਕੇ ਬਣਾਉਂਦੀ ਹੁੰਦੀ, ਅੱਜ ਮੈਂ ਨਾ ਇਹਨੂੰ ਏਦਾਂ ਹੀ ਕੱਟ ਕਰਕੇ ਬਣਾ ਰਹੀ ਹਾਂ। ਇਹਦੇ ਵਿੱਚ ਗੋਭੀ ਆਪਾਂ ਕਰੂੰਗੇ ਫਰਾਈ, ਉਸ ਤੋਂ ਬਾਅਦ ਕਰੂੰਗੇ ਮਸਾਲੇ, ਜਿਹੜੇ ਸੁੱਕੇ ਮਸਾਲੇ ਆ। ਠੀਕ ਹੈ ਜੀ। ਥੋੜਾ ਜਿਹਾ ਇਹਦੇ ਵਿੱਚ ਮਟਰ ਗਾਜਰਾਂ, ਸਹੀ ਗੱਲ ਆ।
ਮਿਕਸ ਵੈਜ। ਸ਼ਿਮਲਾ ਮਿਰਚ ਵੀ ਪਾ ਲੈਣੀ ਥੀ।
ਸ਼ਿਮਲਾ ਮਿਰਚ ਹੈ ਨਹੀਂ, ਕੱਲ ਬਣਾ ਤਾਂ ਲਈ ਤੀ ਸਾਰੀ।
ਹੂੰ।
ਇੰਨਾ ਉੱਚਾ ਕਦੋਂ ਕੱਟਿਆ?
ਠੰਡ ਲੱਗਦੀ ਹੈ। ਉਹ ਖਾ ਲਈ ਮੈਂ ਠੰਡੀ ਗਾਜਰ।
ਇਹ ਵਾਸ਼ ਕੀਤੇ ਵੇ ਨਾ,
ਹਾਂ ਹਾਂ। ਦੇਖੀ ਕਿੰਨੀਆਂ ਸੋਹਣੀਆਂ ਲੱਗਦੀਆਂ ਨਾ ਮਟਰ ਗਾਜਰ।
ਬਣੇ ਤੇ ਹੋਰ ਵੀ ਜ਼ਿਆਦਾ ਵਧੀਆ ਲੱਗੂਗੀਆਂ, ਤੁਸੀਂ ਟੈਨਸ਼ਨ ਨਾ ਲਓ।
ਹੂੰ।
ਯਾਰ ਇਹਨੂੰ ਕਿੱਦਾਂ ਕੱਢਾਂ ਮਨਦੀਪ, ਉਹ ਨੀਚੇ ਪਿਆ ਇਹਨੂੰ।
ਕਿਆ? ਇਹਨੂੰ ਕਿੱਦਾਂ?
ਯਾਰ ਕਿੰਨਾ ਅੱਛਾ ਕਲਰ ਜਿਹਾ ਲੱਗਦਾ ਨਾ। ਇਹਨਾਂ ਦਾ ਪਾਣੀ ਵੀ ਹੋ ਗਿਆ ਜੀ,
ਪਾਣੀ ਹੋ ਗਿਆ ਨੀ, ਪਾਣੀ ਕੱਢਦਾ।
ਕੱਢਤਾ।
ਹੂੰ।
ਭਾਫਾ ਮਾਰਦੀ।
ਤੂੰ ਪੱਤੇ ਕਿਉਂ ਪਾ ਦਿੰਦੀ ਆ?
ਨਾ ਨਾ ਥੋੜੇ ਥੋੜੇ ਨਾ ਪੱਤੇ ਇੰਨੇ ਥੋੜੇ ਨਾ ਪਾਈ ਯਾਰ, ਇਹਦੇ ਵਿੱਚ ਹੈ ਵਧੀਆ ਚੀਜ਼ ਆ।
ਲੈ। ਵਾਹ।
ਪਾ ਚੱਕ ਕੇ ਵਿੱਚ।
ਗੋਭੀ।
ਹਾਂਜੀ ਹਾਂਜੀ, ਪਾ ਦੇ ਪਾ ਦੇ, ਚੱਲ ਬਸ।
ਆਵਾ ਦੋ ਤੇ ਛੱਡ ਦੇ।
ਉਹਦੇ ਲੈ ਲਾ, ਉਹਦੇ ਨਾਲ ਫੜ ਲੈ ਕੜਾਹੀ, ਉਹ ਪਿਆ ਅੰਦਰ।
ਇਹ ਤਾਂ ਬੱਚਿਆਂ ਦੀ ਨਿੱਕਰ ਲੱਗ ਸਾਫ ਸਾਫ ਸਫਾਈ।
ਪਾਗਲ, ਸਾਰੇ ਦਾ ਤਨਾਤ ਕਰਦੇ ਬੁਲਾਉਂਦੇ। ਬੱਚਿਆਂ ਦੇ ਕੱਪੜੇ ਗੇਰਨੇ ਨਹੀਂ ਚਾਹੀਦੇ, ਘਰ ਦੇ ਕੰਮ ਵਾਸਤੇ ਯੂਜ਼ ਕਰ ਲਓ ਬਾਈ। ਹੁਣ ਸਾਡੇ ਬੱਚਿਆਂ ਦੇ ਹੁਣ ਅੱਗੇ ਅੱਗੇ ਤਾਂ ਕਿਤੇ ਕੱਪੜੇ ਆਈ ਹੋ ਜਾਣੇ, ਛੋਟੇ ਵੀ ਤਾਂ ਹੋਣੇ ਆ। ਸਾਰੇ ਦੇ ਘਰ 'ਚ ਬੱਚੇ ਹੁੰਦੇ, ਸਭ ਨੂੰ ਪਤਾ ਹੀ ਹੈ ਕਿ ਜਦ ਬੱਚਿਆਂ ਦੇ ਕੱਪੜੇ ਛੋਟੇ ਹੋ ਜਾਂਦੇ, ਡਸਟਿੰਗ ਲਈ ਯੂਜ਼ ਕਰ ਲਓ ਜ਼ਰੂਰ ਥੋੜੇ। ਹਾਂਜੀ ਬੋਲੋ। ਵਾਓ, ਹਲੇ ਤਾਂ ਪ੍ਰੋਪਰ ਬਣੀ ਨਹੀਂ ਹੈ ਸਬਜ਼ੀ, ਪਾਣੀ ਆ ਰਿਹਾ ਮੂੰਹ ਦੇ ਵਿੱਚ। ਤੁਸੀਂ ਵੀ ਖਾਂਦੇ ਹੋਵੋਗੇ ਨਾ? ਆ ਦੇਖ ਲਓ, ਮੈਂ ਨਾਲ ਨਾਲ ਬਣਾ ਰਹੀ ਹਾਂ, ਨਾਲ ਨਾਲ ਤੁਸੀਂ ਚੱਖ ਕੇ ਦੱਸਿਓ ਇਸ ਕਰਕੇ।
ਥੋੜੀ ਭਾਫ ਜੀ ਫੋਨ ਕਰ ਲੈ।
ਗਾਇਜ਼, ਜਿਹੜੀ ਨਿੱਕਰ ਤੁਹਾਨੂੰ ਦਿਖਾਈ ਹੈ, ਇਹਨੇ ਸੋਚਿਆ ਵੀ ਕਿਤੇ ਪਾਉਣਾ, ਉਹ ਪਾਉਣਾ ਨਹੀਂ ਹੈਗਾ। ਉਹ ਸਿਰਫ ਅਸੀਂ ਮਤਲਬ ਕਿ ਗਰਮ ਭਾਂਡੇ ਫੜਨ ਵਾਸਤੇ ਆ। ਉਹ ਮੂਹਰੇ ਪਿਆ ਸੀ, ਉਹ ਯੂਜ਼ ਕਰ ਲਿਆ। ਹੁਣ ਤੁਸੀਂ ਕਮੈਂਟ 'ਚ ਇਹ ਨਾ ਕਹਿ ਦਿਓ ਕਿ ਦਸ ਬੱਚਿਆਂ ਦੀ ਨਿੱਕਰ ਨਾਲ ਘਰ ਸਬਜ਼ੀ ਅਹ ਮਤਲਬ ਕਿ ਉਹ ਕਰੀ ਜਾਂਦੇ ਹੋ। ਇਹ ਸਿਰਫ ਅਸੀਂ ਯਸ ਫੜਨ ਲਈ ਹੈਂਡਲ। ਦੱਸ ਹੁਣ।
ਹਾਂ, ਮੈਂ ਤਾਂ ਦਿਖਾਤੀ ਤੀ।
ਉਹ ਤਾਂ ਦਿਖਾਤੀ ਤਾਂ ਤਾਂ ਕਰਾਤੀ ਨਾ ਲੱਸੀ ਸਾਰੀ।
ਪੌਣਾ ਲੈ ਕੇ ਆਏ ਉਹਦੇ ਵਾਸਤੇ ਜਾਂ ਫੜਨ ਵਾਲਾ ਨਾ।
ਕੋਈ ਇਹ ਬਸ ਭੈਣੇ, ਇੰਨੇ ਕਿੱਥੇ ਸੀ ਮਾਡਰਨ ਪੌਣੇ ਨਾਲ ਚੋਣੇ। ਜਿਹੜੀ ਚੀਜ਼ ਮਿਲਦੀ ਬਸ ਕਰ ਲਓ ਉਹਨੂੰ ਯੂਜ਼। ਵੇਸਟ ਨਹੀਂ ਕਰਨਾ ਚਾਹੀਦਾ ਕੋਈ ਵੀ ਚੀਜ਼ ਘਰ ਦਾ, Right?
ਇਹ ਤਾਂ ਹੈ।
Red powder, red chilli, ਸਵਾਦ ਅਨੁਸਾਰ ਨਮਕ। ਮੈਂ ਬਹੁਤ ਖਾਂਦੀ, ਤੁਸੀਂ ਕਿੰਨਾ ਖਾਂਦੇ ਹੋ ਦੱਸਿਓ। ਮਨਦੀਪ, ਜ਼ਿਆਦਾ ਤਾਂ ਨਹੀਂ ਹੋਊਗਾ?
ਦੇਖ ਕੇ ਪਾ ਲਓ ਹਿਸਾਬ ਨਾਲ।
ਹਲਦੀ।
ਠੰਡ ਲੱਗ ਰਹੀ ਹੈ। ਕੱਲ ਨੂੰ ਐਤਵਾਰ ਆ ਨਾ? ਇਹ ਕੱਲ ਭਰਾ ਆ ਪ੍ਰਵੀਨ ਦਾ ਘਰ ਵਾਲਾ ਘਰੇ ਨਹੀਂ।
ਹੂੰ ਮੇਰੀ ਮੰਮੀ ਮੇਰੀ ਮੰਮੀ ਤਾਂ ਮੰਮੀ ਨੇ ਮੋਹਾਲੀ ਗਏ, ਮੈਨੂੰ ਕਹਿੰਦੇ ਅੱਜ ਸਵੇਰ ਨੂੰ।
ਹਾਂ, ਫਿਰ ਤੈਂ ਵੀ ਜਾਣਾ ਫਿਰ?
ਹੈ?
ਤੂੰ ਵੀ ਚੱਲੀ?
ਤੈਂ ਜਾਣਾ?
ਨਾ, ਮੈਂ ਤਾਂ ਨੀ- ਮੈਂ ਤੂੰ ਵੀ ਜਾਣਾ ਹੋਣਾ ਫਿਰ।
ਨਾ ਕਹਿ ਰਹੇ ਤੇ ਮੈਨੂੰ ਅੱਜ
ਹੂੰ, ਜਾ ਆਈ।
ਕਹਿੰਦੇ ਕੱਲ ਨੂੰ ਆ ਜਾਊ, ਮੈਂ ਕਿਹਾ ਦੇਖੂੰਗੀ।
ਹਾਂ, ਇੱਕ ਦਿਨ ਚਾਚੇ ਮੋਹਾਲੀ ਜਾ ਕੇ ਰੋਣ ਲੱਗੀ ਸੀ ਨਾ ਚਾਚੇ ਦੇ ਬਿਨਾਂ।
ਹੂੰ।
ਕਲੋਜ਼ ਲੈ ਕੇ ਆਓ ਜੀ ਕੈਮਰਾ। ਸਹੀ ਆ ਰਹੀ ਹੈ?
ਹਾਂ।
ਬੱਚੀ ਬੱਚੀ ਪੱਖੀ।
ਹੁਣ ਇਹਨੂੰ ਅਸੀਂ ਸਟੀਮ ਦੇ ਵਿੱਚ ਨਾ ਥੋੜਾ ਜਿਹਾ ਸਟੀਮ ਲਗਵਾਉਂਗੇ। ਹਾਲੇ ਰਲੀ ਨਹੀਂ ਹੈ ਨਾ ਪ੍ਰੋਪਰ। ਰੈਡੀ ਹੋ ਗਈ ਸਬਜੀ। ਵਾਓ, ਖਾਉਂਗੇ ਥੋੜੀ ਦੇਰ ਤੱਕ ਫਿਰ। ਸਬਜੀ ਤਾਂ ਬਣ ਗਈ। ਓਕੇ ਜੀ, ਬਲੌਗ ਦਾ ਇੱਥੇ ਕਰਦੇ ਐਂਡ। ਉਮੀਦ ਕਰਦੀ ਤੁਹਾਨੂੰ ਇਹ ਵਾਲਾ ਬਲੌਗ ਪਸੰਦ ਆਇਆ ਹੋਊਗਾ। ਅਗਰ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਜਾਇਓ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ। ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ।